ਕੀ ਚੰਨੀ ਸਿਆਸੀ ਸੀਪ ਵੀ ਲਾਉਣ 'ਚ ਕਾਮਯਾਬ ਹੋਣਗੇ, ਇਹ ਸਵਾਲ ਬਹੁਤ ਅਹਿਮ ਹੈ। ਪਹਿਲਾਂ ਚੰਨੀ ਦੀ ਇਸ ਬਾਜ਼ੀ ਦੀ ਗੱਲ ਕਰਦੇ ਹਾਂ। ਸਾਬਕਾ ਮੁੱਖ ਮੰਤਰੀ jalandhar ਵਿੱਚ ਆਮ ਲੋਕਾਂ ਨਾਲ ਤਾਂਸ਼ ਖੇਡਦੇ ਨਜ਼ਰ ਆਏ। ਹਾਲਾਂਕਿ ਪਹਿਲੀ ਵਾਰ ਨਹੀਂ ਜਦੋਂ ਚੰਨੀ ਇਸ ਤਰ੍ਹਾਂ ਵਿਖੇ ਹੋਣ, ਕਦੇ ਉਹਨਾਂ ਨੂੰ ਬੱਕਰੀ ਦੀ ਧਾਰ ਕੱਢਦੇ ਵੇਖਿਆ ਗਿਆ, ਕਦੇ ਉਹ ਗਰਾਊਂਡ ਵਿੱਚ ਬੱਚਿਆਂ ਨਾਲ ਫੁੱਟਬਾਲ ਖੇਡਦੇ ਨਜ਼ਰ ਆਏ। ਸਾਬਕਾ ਸੀਐਮ ਨੇ ਢੋਲ ਦੇ ਡਗੇ ਉੱਪਰ ਭੰਗੜਾ ਵੀ ਖੂਬ ਪਾਇਆ। ਇਸ ਤੋਂ ਪਹਿਲਾਂ ਸਾਬਕਾ ਮੁੱਖ ਮੰਤਰੀ ਚੰਨੀ ਹੈਲੀਕਾਪਟਰ ਵਿੱਚ ਬੱਚਿਆਂ ਨੂੰ ਝੂਟੇ ਵੀ ਦਿਵਾਉਂਦੇ ਨਜ਼ਰ ਆਏ ਸਨ। ਹੁਣ ਚੰਨੀ ਨੇ ਆਮ ਲੋਕਾਂ ਨਾਲ ਤਾਂਸ਼ ਖੇਡੀ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਲੋਕ ਸਭਾ ਚੋਣਾਂ ਲਈ jalandhar ਤੋਂ ਕਾਂਗਰਸ ਦੇ ਉਮੀਦਵਾਰ ਨੇ। ਅਜਿਹੇ 'ਚ ਉਹ ਆਮ ਲੋਕਾਂ ਨਾਲ ਘੁਲ ਮਿਲਣ ਦੀ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ।
ਭੱਜ ਕੇ ਪੈਂਦਾ। ਉਹਦਾ ਵੀ ਜਾਣੇ ਹੀ ਜਾਣਾ।
ਆ ਜਾ ਘਰੇ ਹੀ ਆ ਜਾ।
ਲੇਟ ਹੋ ਗਿਆ।
ਕੋਈ ਵੀ ਕੀਤਾ ਨਾ।
ਸਹੀ ਹੈ।
ਸੀਪ ਲੱਗੀ ਜੀ।
ਧੰਨਵਾਦ ਬਈ, ਧੰਨਵਾਦ।
ਮੈਂ ਬਣਾਇਆ ਵਾ, ਹੁਣ ਮੇਰਾ ਬਣਾਇਆ, ਮੈਨੂੰ ਚੱਕਣਾ ਹੀ ਪੈਣਾ ਵਾ।
ਇਹਨਾਂ ਨੇ ਜਿਤਾਤਾ ਜੀ ਤੁਹਾਨੂੰ।
ਹਾਂਜੀ, ਜਿੱਤ ਗਏ।
ਇਹਨਾਂ ਨੇ ਜਿਤਾਣਾ।
ਮੇਰਾ ਵੀਰ
ਹੁਣ ਜਿਸ ਤਰ੍ਹਾਂ ਮੈਨੂੰ ਗੇਮ ਜਿਤਾਈ, ਇਸ ਤਰ੍ਹਾਂ ਜਿਤਾਉਣਾ।
ਠੀਕ ਹੈ ਜੀ, ਠੀਕ ਹੈ। ਘਰ ਘਰ।